ਦੇਖ ਲੀਏ ਪੇਜ ਚਲ ਗਿਆ ਹੋਵੇ ਤਾਂ ਜ਼ਰੂਰ ਪਾ ਦਿਓ ਮੇਰੇ ਕੋਲ ਆਵਾਜ਼ ਨੂੰ ਠੀਕ ਹੋਣੀ ਹੈ ਦੇਖ ਲਈ ਦੇ ਇੱਕ ਵਾਰੀ ਦੁਬਾਰਾ ਚੈੱਕ ਕਰ ਲੈਂਦੇ ਹਾਂ ਜ਼ਰੂਰੀ ਵਿਚਾਰ ਚਰਚਾ ਹੋ ਗਿਆ ਲਾਈਵ ਵੀ ਜ਼ਰੂਰੀ ਵਿਚਾਰ ਚਰਚਾ ਤੁਹਾਡੇ ਨਾਲ ਅੱਜ ਕਰਨੀ ਆ ਆਪਾਂ ਔਰ ਬੇਨਤੀ ਆ ਵੀ ਇਹ ਵੀ ਕਿਉਂਕਿ ਜਿਸ ਕਿਸਮ ਦੀ ਭਾਸ਼ਾ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਵਰਤ ਰਹੇ ਨੇ ਉਹ ਵੀ ਵਿਚਾਰਨ ਵਾਲੀ ਹੈਗੀ ਆ ਕਿ ਉਹ ਭਾਸ਼ਾ ਕਿੰਨਾ ਵਾਸਤੇ ਆ ਕਿੰਨਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਦੀ ਆ ਮੁੱਖ ਮੰਤਰੀ ਵੱਲੋਂ ਤੋਂ ਬੇਨਤੀ ਆ ਕਿ ਜਰੂਰ ਧਿਆਨ ਦਿਓ ਕੱਲ ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਕਿਹਾ ਗਿਆ ਕਿ ਮੈਂ ਕਿਸਾਨਾਂ ਦੀ ਲੜਾਈ ਲੜ ਰਿਹਾ ਪਹਿਲੀ ਗੱਲ ਹੈਗੀ ਆ ਤੁਸੀਂ ਦੇਖੋ ਪੰਜਾਬ ਨੇ ਪੰਜਾਬੀਆਂ ਦੇ ਸਰਕਾਰ ਬਣਾ ਕੇ ਦਿੱਤੀ ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ ਐ ਲੱਗਦਾ ਜਿਵੇਂ ਮੁੱਖ ਮੰਤਰੀ ਸਾਹਿਬ ਆਸਾਨ ਕਰ ਰਹੇ ਆ ਦੂਸਰਾ ਉਹ ਕਹਿੰਦਾ ਵੀ ਪਾਣੀਆਂ ਦੇ ਰਾਖੇ ਹੁਣ ਕਿੱਥੇ ਗਏ ਨੇ ਇੱਕ ਵੀ ਬਿਆਨ ਕਿਸੇ ਜਥੇਬੰਦੀ ਦਾ ਨਹੀਂ ਆਇਆ ਹੈਗਾ ਤੀਸਰਾ ਉਹ ਕਹਿੰਦਾ ਵੀ ਇਹ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਤਾਂ ਹੁਣ ਧਰਨਾ ਨਾਲ ਨਹੀਂ ਲਾਉਂਦੇ ਹੈਗੇ ਇਹ ਕੱਲੇ ਜੜੇ ਆਹੋ ਜੜਿਆ ਹਾਈਵੇ ਜਾਮ ਕਰਦੇ ਹੈਗੇ ਮੈਂ ਸਿਰਫ ਇਹ ਬੇਨਤੀ ਕਰੂੰਗਾ ਕਿ ਜਿਹੜੀਆਂ ਟਰਾਲੀਆਂ ਨੇ ਚਾਹੇ ਉਹ ਟਰਾਲੀਆਂ ਸੀ ਚਾਹੇ ਏਸੀ ਵਾਲੀਆਂ ਟਰਾਲੀਆਂ ਸੀ ਇਹ ਗੁਰਲਾਲ ਕਨੌਰ ਐਮਐਲਏ ਨੂੰ ਪੁੱਛੋ ਜਿਹੜੇ ਥੋੜੇ ਅਫਸਰ ਰਿਟਾਇਰ ਹੋ ਗਏ ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜੈ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਔਰ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਟੇਗਾ ਸਟੇਜਾਂ ਸਪੀਕਰ ਗੱਡੇ ਆਪਣਾ ਲੰਗਰ ਦਾ ਸਮਾਨ ਊਲਰ ਫ੍ਰਿਜਾ ਸੜੀ ਆਮ ਪੂਰੀ ਦੁਨੀਆ ਨੇ ਦੇਖਿਆ ਕੀ ਸਰਕਾਰ ਨੇ ਆਪਣੀ ਨਿਗਰਾਨੀ ਲਿਤੇ ਵਿੱਚ ਚੋੜੀ ਕਰਕੇ ਖੜਿਆ ਹੈਗਾ ਟਰਾਲੀਆਂ ਬਾਈ ਦੀ ਥੋਡੇ ਕੋਲ ਹੀ ਏਸੀ ਵਾਲੀਆਂ ਔਰ ਇਹ ਮੰਗ ਕਰਦੇ ਆ ਕਿ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ ਔਰ ਮੁੱਖ ਮੰਤਰੀ ਸਾਹਿਬ ਦੱਸਣ ਵੀ ਥੋੜੀ ਗੱਡੀ ਜੇਸੀ ਨਹੀਂ ਹੈਗਾ ਜਿੱਥੇ ਰਾਤ ਸੌਂਦੇ ਨੇ ਉੱਥੇ ਏਸੀ ਨਹੀਂ ਲੱਗਾ ਜਿਹੜੇ ਪਿੰਡ ਚ ਪਲੇ ਦੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ ਜੇ ਭਈ ਕੋਈ ਏਸੀ ਆਖ ਵੀ ਲੈਂਦਾ ਤੇ ਇੱਥੇ ਅਨਲੀਗਲ ਕਾਰਵਾਈ ਕੀਤੀ ਹੈਗੀ ਆ ਵੀ ਖੇਤ ਦੇ ਤੁਹਾਨੂੰ ਇਤਰਾਜ਼ ਹੋਵੇ ਜਣਾ ਸੜਕਾਂ ਤੇ ਜਾਂ ਰੇਲਾਂ ਤੇ ਜਾਂ ਕਿਤੇ ਵੀ ਧਰਨੇ ਮਜਾਰੇ ਕਰਨੇ ਇਹ ਕਿਹਦੇ ਏਸੀ ਲਾ ਕੇ ਥੋੜੇ ਹੁੰਦੇ ਆ ਤੁਹਾਡੇ ਸਾਰੇ ਸਮਾਗਮ ਜਿੰਨੇ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਜੀ ਵੀਆਈਪੀ ਉਹਨਾਂ ਸਾਰਿਆਂ ਦੇ ਵਿੱਚ ਏਸੀ ਪ੍ਰਬੰਧ ਹੁੰਦੇ ਆ ਇਹ ਤੁਸੀਂ ਦੇਖ ਲਓ ਮਾੜਾ ਜਿਆ ਦੂਸਰੀ ਵੀ ਤੁਸੀਂ ਤੇ ਕਹਿੰਦੇ ਹੋ ਵੀ ਇਹਨੂੰ ਧਰਨਾ ਮੁਕਤ ਕਰ ਦੇਣਾ ਪੰਜਾਬ ਨੂੰ ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ ਹੈਗੇ ਤੋਂ ਤੁਹਾਨੂੰ ਸਾਡੇ ਧਰਨਿਆਂ ਦੀ ਕੀ ਲੋੜ ਪੈਗੀ ਤੁਹਾਨੂੰ ਇਹ ਲੱਗਣ ਗਿਆ ਪਿਆ ਕਿ ਕਿਸਾਨ ਹੀ ਮਸਲਾ ਹੱਲ ਕਰ ਸਕਦੇ ਆ ਹਾਂ ਦੇਖੋ ਅੱਜ ਰੋਟੀ ਤੇ ਰੋੜ ਰੋਲ ਕਿਸਾਨ ਆਪਣ ਨਿਭਾ ਰਹੇ ਆ ਬਹੁਤ ਦੀ ਤਰ੍ਹਾਂ ਤੁਸੀਂ ਮਕਾਰਤੀਆਂ ਔਰ ਟੋਡੀ ਅੱਖ ਦੇ ਵਿੱਚ ਰੋੜ ਵਾਂਗ ਰੜਕਦੇ ਆ ਕਿਸਾਨ ਤੇ ਮਜ਼ਦੂਰ ਇਸ ਕਰਕੇ ਤੁਸੀਂ ਉਹਨਾਂ ਖਿਲਾਫ ਲਗਾਤਾਰ ਬੋਲ ਰਹੇ ਜੋ ਇਹ ਪਹਿਲੀ ਵਾਰ ਨਹੀਂ ਹੈ ਤੁਹਾਡਾ ਪਹਿਲਾ ਬਿਆਨ ਸੀਗਾ ਈ ਵਜਾ ਨਹੀਂ ਜਗਾ ਪਾਸ ਦੇ ਆ ਇਹਦੋਂ ਬਾਅਦ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਬਿਆਨ ਆਏ ਆ ਔਰ ਤੁਸੀਂ ਲਗਭਗ ਜਿਹੜੀ ਮੀਟਿੰਗ ਕਿਸਾਨਾਂ ਨਾਲ ਕੀਤੀ ਜਿੱਥੇ ਕਹਿੰਦੇ ਕਿ ਜਾਓ ਉੱਠ ਕੇ ਚਲੇ ਜਾਓ ਇਹਨੇ ਸਮਝੌਤੇ ਕੀਤੇ ਉਹ ਵੀ ਰੱਦ ਔਰ ਉਸ ਤੋਂ ਬਾਅਦ ਜਿਹੜਾ ਪੁਲਿਸ ਸਟੇਟ ਬਣਾਇਆ ਤੁਸੀਂ ਔਰ ਲਗਾਤਾਰ ਖਰ ਪਰ ਨੇ ਨੂੰ 19 20 ਉੱਥੇ ਹੋਇਆ ਤੇ ਜਿਹੜਾ ਚੌਂਟੇ ਵਾਲਾ ਸਕੂਲ ਵਾਲਾ ਮਸਲਾ ਸੀ ਉਹਨਾਂ ਨੂੰ ਖਦੇੜਿਆ ਗਿਆ ਜਿਵੇਂ ਤਹਿਸੀਲਦਾਰਾਂ ਨੂੰ ਜਿਵੇਂ ਮੁਲਾਜ਼ਮਾਂ ਨੂੰ ਪੁਲਿਸ ਜ਼ਬਰ ਲਗਾਤਾਰ ਜਿਵੇਂ ਸ਼ੰਭੂ ਥਾਣੇ ਦੇ ਸੀ ਜਾਣਾ ਉੱਤੇ ਵੀ ਪੁਲਿਸ ਜ਼ਬਰ ਪਰ ਰੇਲਾ ਤੇ ਆ ਕੇ ਉਹਡੇ ਜਿਹੜੇ ਪੁਲਿਸ ਜ਼ਬਰ ਦੇ ਘੋੜੇ ਨੂੰ ਅਸੀਂ ਫੜਿਆ ਔਰ ਅਸੀਂ ਜੋ ਵਕਤਮਾਨ ਸਥਿਤੀ ਬਣੀ ਸੀ ਦੇਸ਼ ਦੇ ਅੰਦਰ ਉਹਨੂੰ ਵੇਖਦੇ ਹੋਇਆ ਸਮਝੌਤਾ ਕਰਕੇ ਵਾਪਸ ਆਏ ਆ ਇਹ ਪੱਖ ਹੈ ਟੋਂਡੇ ਵਾਲਾ ਵੀ ਫਿਰ ਤੁਸੀਂ ਬੋਲ ਰਹੇ ਜੀ ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਧਿਆਨ ਨਾ ਸੁਣਿਆ ਜਾਵੇ ਵੀ ਇਹ ਮੁੱਦਾ ਹੈ ਕੀ ਆ ਬਿਆਸ ਪਖੜਾ ਮੈਨੇਜਮੈਂਟ ਦਾ ਇਹ ਰੌਣਾ ਹੈ ਕੀ ਆ ਇਹਨੂੰ ਪਹਿਲੋ ਸਮਝ ਲਈਏ ਪਹਿਲੀ ਗੱਲ ਤੇ ਹੈਗਾ ਵੀ ਇਹ ਦਰਿਆਈ ਵੰਡ ਦੇ ਮਸਲੇ ਤੇ ਭਗਵੰਤ ਕਮਾਨ ਪਾਣੀਆਂ ਦੀ ਦਰਿਆਈ ਪਾਣੀਆਂ ਦੀ ਵੰਡ ਤੇ ਕੁਝ ਵੀ ਨਹੀਂ ਬੋਲਦੀ ਹੈਗੀ ਦੂਸਰਾ ਜਿਹੜਾ ਮਹਾਰਾ ਦੇ ਅਨਸਾਰ ਜਮੀਨ ਹੈ ਖਲਾ ਪਾਣੀ 2046 ਤੱਕ ਲਗਭਗ ਮੁੱਕ ਜਾਣਾ ਇਹ ਜਲ ਮਾਹਰ ਕਹ ਰਹੇ ਆ ਉਹਦੇ ਤੇ ਵੀ ਉਹਦੀ ਕੋਈ ਚਿੰਤਾ ਨਹੀਂ ਹੈਗੀ ਉਹ ਵੀ ਕੋਈ ਰੌਲਾ ਨਹੀਂ ਹੈਗਾ ਇਹਨਾਂ ਦੇ ਕਹਿਣ ਮੁਤਾਬਕ ਵੀ ਆਪਣੇ ਕੋਟੇ ਦਾ ਪਾਣੀ ਹਰਿਆਣਾ ਵਰਤ ਗਿਆ ਹੈਗਾ ਅਰ ਨਵਾਂ ਕੈਲੰਡਰ 21 ਮਈ ਤੋਂ ਸ਼ੁਰੂ ਹੋ ਜਾਣਾ ਹੁਣ 21 ਮਈ ਤੋਂ ਪਾਣੀ ਜਾਣਾ ਇਸ ਕਰਕੇ ਹਰਿਆਣੇ ਨੂੰ ਪਾਣੀ ਨਹੀਂ ਦਿੱਤਾ ਜਾ ਸਕਦਾ ਅਰ ਜੇ ਉਹਨਾਂ ਨੇ ਪਾਣੀ ਵਰਤ ਲਿਆ ਉਹਨਾਂ ਨੂੰ ਕੇਂਦਰ ਨੂੰ ਜਬਰੀ ਦੇਣਾ ਵੀ ਨਹੀਂ ਕਹਿੰਦਾ ਅਰ ਮਲੂਖੀ ਲੋੜ ਲਈ ਜਿਹੜਾ ਐਮਰਜੈਂਸੀ ਪੀਨ ਵਾਲਾ ਪਾਣੀ ਆ ਉਹ ਚਲੋ ਛੱਡਿਆ ਛੱਡਣਾ ਚਾਹੀਦਾ ਠੀਕ ਆ ਜੀ ਇਹ ਇਹ ਮੁੱਦੇ ਤੇ ਉਹ ਬੜਕਾ ਮਾਰ ਰਹੇ ਨੇ ਅਸੀਂ ਕਹਿੰਦੇ ਆ ਤੁਹਾਨੂੰ ਉਥੇ ਧਰਨਾ ਦੇਣ ਦੀ ਕੀ ਲੋੜ ਆ ਸਰਕਾਰ ਤੇ ਧੋੰਡੀ ਆ ਆਖਰਾ ਟਾਈਮ ਪੰਜਾਬ ਦੇ ਅੰਦਰ ਆਉਂਦਾ ਹੈਗਾ ਤੁਸੀਂ ਜਾ ਕੇ ਜਿਹੜਾ ਡਰਾਮਾ ਕਰਦੇ ਉਹਦੀ ਤਾਂ ਲੋੜ ਨਹੀਂ ਹੈਗੀ ਤੁਹਾਡੀ ਅਫਸਰ ਸਾਹੀ ਅੱਖਾਂ ਨਹੀਂ ਮੰਨਦੀ ਹੈਗੀ ਅਫਸਰ ਥੋੜੇ ਨੇ ਪੰਜਾਬ ਦੀ ਟੈਰੇਟਰੀ ਦੇ ਇਹ ਇਲਾਕਾ ਪੈਂਦਾ ਤੁਸੀਂ ਜਦੋਂ ਜਾਂਦੇ ਜਿਹੜਾ ਡਰਾਮਾ ਕਰਦੇ ਅਰੇ ਡਰਾਮੇ ਤੋਂ ਤੁਹਾਨੂੰ ਬਾਹਰ ਹੋਣਾ ਚਾਹੀਦਾ ਐਸੀ ਕਿਉਂ ਕਹਿੰਨੇ ਆ ਵੀ ਡਰਾਮਾ ਕਰਦੇ ਐ ਇਹਦਾ ਜਵਾਬ ਵੀ ਸੁਣ ਲਓ ਤੱਥਾਂ ਤੇ ਬੋਲਾਂਗੇ ਜਿਹੜਾ ਮੁੱਖ ਮੰਤਰੀ ਪੋਲੂਸ਼ਨ ਐਕਟ ਦੇ ਵਿੱਚ ਕੇਂਦਰ ਨਾਲ ਰਲ ਕੇ ਜਿਹੜਾ ਪੰਜਾਬ ਦਾ ਪ੍ਰਦੂਸ਼ਕ ਕੈਟ ਸੀਗਾ ਉਹ ਤੇ ਸੋਧਾਂ ਕਰਤੀਆਂ ਉਹਨੇ আর ਜਿਹੜੀ ਇੱਕ ਤੋਂ 6 ਸਾਲ ਦੀ ਕੈਦ ਸੀਗੀ ਉਹ ਖਤਮ ਕਰਦੀ ਇੰਡਸਟਰੀ ਨੂੰ ਔਰ ਕੱਲਾ 1.75 15 ਲੱਖ ਤੱਕ ਦਾ ਜੁਰਮਾਨਾ ਰੱਖ ਦਿੱਤਾ ਉਹ ਮੁੱਖ ਮੰਤਰੀ ਐਡਾ ਪਈ ਔਖਾ ਹੋ ਕੇ ਉਹ ਕੇਂਦਰ ਖਿਲਾਫ ਬੋਲ ਰਿਹਾ ਕਿਥੋਂ ਤੱਕ ਦਾ ਨਹੀਂ ਉਹ ਮੁੱਖ ਮੰਤਰੀ ਜਿਹੜਾ ਵਿੱਤੀ ਆਲੇ ਮਸਲੇ ਤੇ ਕੇਂਦਰ ਦੀ ਬੋਲੀ ਬੋਲ ਗਿਆ ਕੇਂਦਰ ਨਾਲ ਰਲ ਗਿਆ ਉਹ ਪੜਾ ਹੁਣ ਪੰਜਾਬ ਦੇ ਕਿਸਾਨਾਂ ਦੇ ਹੱਥ ਕਿਵੇਂ ਭੁਗਤ ਜੂਗਾ ਉਹ ਮੁੱਖ ਮੰਤਰੀ ਕਹਿੰਦਾ ਬਿਜਲੀ ਬੋਰਡ ਦੇ ਨਿੱਜੀ ਕਰਨ ਵਾਲੇ ਮਸਲੇ ਤੇ ਇੱਕ ਤਾਂ ਜਿਹੜਾ ਗ੍ਰਿਡਾਂ ਵੀ ਵੰਡ ਬਿਜਲੀ ਸਪਲਾਈ ਦੀ ਵੰਡ ਆ ਉਹਦਾ ਨਿੱਜੀ ਕਰਨ ਉਹ ਕਰ ਗਿਆ ਔਰ ਹੁਣ ਲਾਲੜੂ ਤੇ ਖਰਨ ਵਾਲੀਆਂ ਸਬਡਿਵੀਜ਼ਨਾਂ ਪ੍ਰਾਈਵੇਟ ਕਰਨ ਨੂੰ ਤਿਆਰ ਹੈਗਾ ਉਹ ਖਲੋ ਗਿਆ ਕੇਂਦਰ ਦੇ ਨਾਲ ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਵੇਖਾ ਕਿਵੇਂ ਭੁਗਤ ਗਿਆ ਉਹ ਮੁੱਖ ਮੰਤਰੀ ਜਿਹੜਾ ਕੇਂਦਰ ਦੇ ਖਿਲਾਫ ਮੋਰਚਾ ਲਗਾ ਸੀ ਕੇਂਦਰ ਨਾਲ ਰਲ ਕੇ ਉਸਨੇ ਸ਼ੰਭੂ ਤੇ ਖਨੌਰੀ ਤੱਕ ਨਾ ਪੁਟਾਇਆ ਉਹ ਅੱਜ ਕੇਂਦਰ ਦੇ ਖਿਲਾਫ ਐਵੇਂ ਬੋਲਣ ਡਿਆ ਪਿਆ ਉਹ ਮੁੱਖ ਮੰਤਰੀ ਜਿਹੜਾ ਸ਼ੰਭੂ ਠਾਣੇ ਲੱਗਾ ਹਰਿਆਣੇ ਤੋਂ ਕਿਸਾਨ ਸ਼ੰਭੂ ਠਾਣੇ ਆਉਣਾ ਚਾਹਦੇ ਹਰਿਆਣੇ ਦੀ ਫੋਰਸਾਂ ਨੇ ਰੋਕ ਲਿਆ ਉਹ ਵੀ ਕੇਂਦਰ ਨਾਲ ਰਲ ਕੇ ਸਾਡਾ ਅੰਦੋਲਨ ਸਪੋਰਟਾਈਜ਼ ਕੀਤਾ ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਵੜਕਾ ਕਿਵੇਂ ਮਰਨ ਡਿਆ ਪਿਆ ਆ ਜਿਹੜੇ ਦੋਵਾਂ ਮੁਲਕਾਂ ਦੇ ਵਿੱਚ ਹੈ ਮੌਜੂਦਾ ਸਮੇਂ ਵਿੱਚ ਜਿਹੜਾ ਤਣਾਅ ਜੰਗਾ ਵਰਗਾ ਮਾਹੌਲ ਹੈ ਕਿਸਮ ਦੀ جنگ ਛਿੜੀ ਚੰਗਾ ਹੋਇਆ ਚਲੋ ਰੋਕ ਲੱਗੀ ਉਹਦੇ ਵਿੱਚ ਬਿਲਕੁਲ ਕੇਂਦਰ ਦੀ ਬੋਲੀ ਬੋਲਦਾ ਰਿਹਾ ਪੰਜਾਬੀਆਂ ਜੀਆਂ ਨੁਮਾਇੰਦਿਆਂ ਵਾਂਗ ਵਿੱਚ ਰਿਹਾ ਨਹੀਂ ਹੈਗਾ ਜਿਵੇਂ ਨਿਕਸਣ ਲਈ ਉਹ ਮੁੱਖ ਮੰਤਰੀ ਅੱਜ ਪਾਣੀ ਵਾਲੇ ਮੁੱਦੇ ਤੇ ਕੇਂਦਰ ਦੇ ਖਿਲਾਫ ਕਿਵੇਂ ਬੋਲਣ ਦਾ ਪਿਆ ਤੋਂ ਅਸੀਂ ਸਮਝਦੇ ਹਾਂ ਵੀ ਚਾਹੇ ਭਾ ਮਾ ਹੋਵੇ ਚਾਹੇ ਆਮ ਆਦਮੀ ਪਾਰਟੀ ਦੁਵਾਂ ਨੂੰ ਲਾਗਪਰੋਂ ਨਿਰਦੇਸ਼ ਆ ਰਹੇ ਨੇ ਪਾਪ ਵਾਲੇ Hindu Muslim ਮੰਦਰ ਮਸਜਦ ਦਲਤਾਂ ਦੇ ਖਿਲਾਫ ਅੰਦੋਲਨ ਘਟਕਿੰਦੀਆਂ ਦੇ ਖਿਲਾਫ ਨਫਰਤ ਪੈਦਾ ਕਰਕੇ ਜਿਹੜਾ ਉਹ ਗਵਾਈਡ ਕਰਕੇ ਵੋਟਾਂ ਕੈਂਦੇਗੇ ਆਰਾਮ ਆਦਮੀ ਪਾਰਟੀ ਵੀ ਹੁਣ ਇਲਾਕਾ ਹੀ ਵਖਰੇਵੇਂ ਖੜੇ ਕਰਕੇ ਇਹ ਤੋਂ ਕਾਹ ਸ਼ਹਿਰੀਆਂ ਤੇ ਪਿੰਡੂਆਂ ਦਾ ਪਾੜਾ ਪਾ ਕੇ ਉਹ ਵੋਟਾਂ ਵਾਲੀ ਰਾਜਨੀਤੀ ਕਰ ਰਹੇ ਨੇ ਹੋਰ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ ਆ ਮੈਂ ਹੁਣ ਕਿਆ ਆਂਦੇ ਹੋ ਇਹ ਸਰ ਪਾਣੀ ਵਾਲਾ ਮੁੱਦਾ ਹੈ ਕੀ ਆ ਮੁੱਖ ਮੰਤਰੀ ਸਾਹਿਬ ਪਾਣੀ ਵਾਲੇ ਮੁੱਦੇ ਤੇ ਨਹੀਂ ਸੱਚ ਬੋਲ ਰਹੇ ਔਰ ਲਗਭਗ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੇ ਨੇ ਦੇਖੋ ਜਦੋਂ ਤੱਕ ਪਾਣੀਆਂ ਦਾ ਸਵਾਲ ਆ 1960 ਵਿੱਚ World Bank ਨੇ ਪਾਕਿਸਤਾਨ ਤੇ ਪੰਜਾਬ ਦੇ ਵਿੱਚ ਇੱਕ ਸਮਝੌਤਾ ਹੈ ਹਿੰਦੁਸਤਾਨ ਦਾ ਸਮਝੌਤਾ ਕਰਾਉਂਦਾ ਵਾ ਇਹ 1960 ਦਾ ਸਮਝੌਤਾ ਵਾ ਸਿੰਧ ਜਲ ਸਮਝੌਤਾ ਨੂੰ ਸੰਧੀ ਕਹਿੰਦੇ ਆ ਜਿਹਦੇ ਚ ਤਿੰਨ ਦਰਿਆ ਉਧਰ ਚਲੇਗੇ ਜਿਵੇਂ ਚਨਾਬ ਜੇਲਮ ਤੇ ਸਿੰਧ ਸੀਗਾ ਅਰ ਤਿੰਨ ਦਰਿਆ ਦਾ ਪਾਣੀ ਸਾਨੂੰ ਵਰਤਣਾ ਜਿਵੇਂ ਰਾਵੀ ਸਤਲੁਜ ਤੇ ਬਿਆਸ ਇਹ ਤਿੰਨ ਸਾਨੂੰ ਆ ਗਏ ਇਹ ਤੋਂ ਬਾਅਦ ਜਿਹੜੇ ਕੇਂਦਰ ਨੇ ਜਿਹੜੇ ਸਮਝੌਤੇ ਕਰਾਏ ਆ ਰਾਜਾਂ ਦੇ ਵਿੱਚ ਉਹਦੇ ਵਿੱਚ ਕਵੰਤ ਦੀ ਰਿਪੇਰੀਅਨ ਸਿਧਾਂਤ ਸਿੱਕੇ ਤੇ ਟੰਗਿਆ ਜਿਹਦੇ ਵਿੱਚ 1976 ਦੇ ਸਮਝੌਤੇ ਦੇ ਬਾਰੇ ਕੀ ਬੋਲੇ ਮੁੱਖ ਮੰਤਰੀ ਸਾਹਿਬ ਬੋਲੋ ਆ 1981 ਵਾਲੇ ਸਮਝੌਤੇ ਤੇ ਮੁੱਖ ਮੰਤਰੀ ਸਾਹਿਬ ਕੀ ਬੋਲ ਰਹੇ ਨੇ ਬੋਲੋ ਹਾਂ 1985 ਜੀਵ ਲੰਗੋਵਾਲ ਵਾਲੇ ਸਮਝੌਤੇ ਤੇ ਤੁਹਾਡੀ ਕੀ ਰਾਏ ਵਾ ਬੋਲੋ ਹਾਂ ਠੀਕ ਹੈ ਜੀ ਔਰ ਜਦੋਂ ਦੇਖੋ ਜਦੋਂ ਫਾਸਤੀ ਸਰਕਾਰ ਕਿ ਪੰਜਾਬ ਦੀ ਔਰ ਇਹਦੇ ਤੇ 12 ਜੁਲਾਈ 2004 ਨੂੰ ਕੈਪਟਨ ਅਮੰਦਰ ਸਿੰਘ ਵਿਧਾਨ ਸਭਾ ਵਿੱਚ ਇੱਕ ਕਾਨੂੰਨ ਲਿਆਉਂਦਾ ਪੰਜਾਬ ਦੁਬਾਰਾ ਸਮਝੌਤਾ ਇੱਕ ਉਦੇ ਤਹਿਤ ਉਹ ਸਮਝੌਤਾ ਰੱਦ ਕਰਦਾ ਪਰ ਪੰਜ ਧਾਰਾ ਪਾਸ ਕਰਕੇ ਪਾਣੀ ਇਸੇ ਤਰ੍ਹਾਂ ਜਾਰੀ ਰੱਖਣ ਦਾ ਫੈਸਲਾ ਕਰ ਲੈਂਦਾ ਵਾ ਅਸਲ ਵਿੱਚ ਦਰਿਆਈ ਪਾਣੀਆਂ ਦੀ ਵੰਡ ਕਮੰਤਰੀ ਰਿਪੇਰੀਅਨ ਸਿਧਾਂਤ ਦੇ ਅਨਸਾਰ ਪ੍ਰਾਤਕੀ ਭਾਗ ਵਿੱਚ ਕੇਂਦਰ ਕੋਈ ਟ੍ਰਿਬਿਊਨਲ ਬਣਾ ਕੇ ਸਾਰਿਆਂ ਦਾ ਪੱਖ ਸੁਣ ਕੇ ਉਹਨੂੰ ਹੱਲ ਕਰੇ ਉਹਦੇ ਤਾਂ ਮੁੱਖ ਮੰਤਰੀ ਸਾਹਿਬ ਬੋਲਦੇ ਨਹੀਂ ਹੈਗੇ ਸਭ ਤੋਂ ਵੱਡਾ ਜਦੋਂ પાખੜਾ સેફટી ડેમ એ સેફટી ડેમ ਐક્ટ ਆਇਆ ਸੀਗਾ અરે 2021 ਦੇ ਵਿੱਚ ਉਦੋਂ ਐਸ ਵੇਲੇ ਪਾਰਲੀમેન્ટ ਦੇ ਮੈਂਬਰ ਸੀ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦੱਸਿਓ ਵੋਟ ਕਿੱਧਰ ਪਾਈ ਸੀ ਬੜਾ ਜາດ ਯਾਦ ਕਰਾਦਾ ਮੀਡੀਆ ਨੂੰ ਵੀ ਸਵਾਲ ਪੁੱਛ ਲਿਓ ਵੀ ਵੋਟ ਉਦੋਂ ਕਿੱਧਰ ਪਾਈ ਸੀ ਉਦੋਂ ਦੱਸੋ ਕਿਉਂ ਤੋ ਤੁਸੀਂ ਕਦੋਂ ਬੋਲਦੇ ਸੀ ਉਦੋਂ ਤੋਂ ਕਿਸਾਨ ਜਥੇਬੰਦੀਆਂ ਲਗਾਤਾਰ ਕਈ ਕਿਸਾਨਾਂ ਜਥੇਬੰਦੀਆਂ ਨੇ ਮਹਾਲੀਚ ਪ੍ਰਦਰਸ਼ਨ ਕੀਤਾ ਉਦੋਂ ਤੁਹਾਡੀਆਂ ਪਾਣੀ ਵਾਲੀਆਂ ਜਲ ਤੋਂ ਪਰੇ ਉੱਤਰੀਆਂ ਸੀ ਉਹਨਾਂ ਦੇ ਖਿਲਾਫ ਕਿਸਾਨ ਕੋਈ ਜਥੇਬੰਦੀ ਨਹੀਂ ਹੈ ਜਿਹੜੀ ਇਹ ਜਲ ਸੇਫਟੀ ਡੈਮ ਐਕਟ ਦੇ ਉੱਤੇ ਵਿਰੋਧ ਨਹੀਂ ਬੋਲਿਆਗੀ ਤੇ ਤੁਸੀਂ ਕੀ ਵਿਧਾਨ ਸਭਾ ਦੇ ਵਿੱਚ ਜਿਹੜਾ ਜਿਹੜਾ ਸੇਫਟੀ ਜਲ ਸੇਫਟੀ ਐਕਟ ਜਿਹੜਾ ਹੈਗਾ ਉਹਦੇ ਵਿਰੋਧ ਮਤਾ ਕਿਉਂ ਨਹੀਂ ਪਾਇਆ ਹੈਗਾ ਉਹ ਦੱਸੋ ਤੁਸੀਂ ਇਕੱਲਾ ਉਹਦੇ ਵਿਰੁੱਧ ਉਹ ਸਮਝੌਤਾ ਰੱਦ ਕਰਨ ਦੀ ਗੱਲ ਤਾਂ ਤੁਸੀਂ ਵੀ ਨਹੀਂ ਕੀਤੀ ਹੈਗੀ ਵਿਧਾਨ ਸਭਾ ਦੇ ਵਿੱਚ ਤੂੰ ਮਤਲਬ ਹੈਗਾ ਜਦੋਂ ਤੁਹਾਡੇ ਕੋਲ ਵਿਧਾਨ ਸਭਾ ਵਾ ਠੀਕ ਹੈ ਜੀ ਉਹ ਡੈਮ ਸੇਫਟੀ ਐਕਟ ਦਾ ਵਿਧਾਨ ਸਭਾ ਤੇ ਮਤਾ ਪਾਸ ਕਰਕੇ ਉਹਨੂੰ ਰੱਦ ਕਰਨਾ ਚਾਹੀਦਾ ਹੈ ਜਿੰਨੇ ਸਾਰਾ ਵਖਰੇਵਾ ਖੜਾ ਕੀਤਾ ਔਰ ਤੁਸੀਂ ਇਕੱਲਾ ਮਤਾ ਪਾਸ ਕਰਕੇ ਵੀ ਕੇਂਦਰ ਜਿਹੜਾ ਵਾ ਵੱਧ ਪਾਣੀ ਨਾ ਛੱਡੇ ਇਹੀ ਗੱਲ ਕਰ ਰਹੇ ਹੋ ਜਾਂ ਤੁਸੀਂ ਜਦੋਂ ਮੁੱਖ ਮੰਤਰੀ ਸਾਹਿਬ ਸਭ ਤੋਂ ਵੱਧ ਚਾਹੇਤੇ ਜੇ ਤੁਸੀਂ ਅਸਵਲੇ ਸਾਡੇ ਪੀਐਮ ਸਾਹਿਬ ਦੇ ਜਾਂ ਗ੍ਰਹਿ ਮੰਤਰੀ ਜੀ ਤੁਸੀਂ ਦਿੱਲੀ ਕਿਉਂ ਨਹੀਂ ਚਲੇ ਜਾਂਦੇ ਹੈਗੇ ਇੱਥੇ ਰਾਜਨੀਤੀ ਕਰਦੇ ਹੈਗੇ ਜੇ ਇਸ ਕਰਕੇ ਤੁਸੀਂ ਰੜਕ ਰਹੇ ਜੇ ਔਰ ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਰਣਕਾਰ ਰਹੇ ਜੇ ਕਿਉਂਕਿ ਉਸ ਤੋਂ ਦੇ ਖਿਲਾਫ ਮੁੱਖਰ ਹੋ ਕੇ ਉਹਦੀਆਂ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਹੈਗੇ ਆ ਇਸ ਕਰਕੇ ਨਿਸ਼ਾਨਾ ਬਣਾ ਕੇ ਕਿਸਾਨਾਂ ਨੂੰ ਪੂਰੇ ਪੰਜਾਬੀਆਂ ਨੂੰ ਗੁੰਮਰਾਹ ਕਰਨਾ ਚਾਹੁੰਦੇਗੇ ਮੈਨੂੰ ਲੱਗਦਾ ਇਹ ਵਾਜਬ ਨਹੀਂ ਹੈਗਾ ਜਿੱਥੋਂ ਤੱਕ ਭਰਾਓ ਹੁਣ ਜੰਗ ਦਾ ਸਵਾਲ ਸੀਗਾ ਇੱਕ ਵਾਰੀ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ ਵੀ ਕੋਈ ਵੀ جنگ جنگ ਆਪਣੇ ਆਪ ਦੇ ਵਿੱਚ ਵੈਸੇ ਹੀ ਕੋ ਮਸਲਾ ਬਣ ਜਾਂਦਾ ਆਪਣੇ ਆਪ ਦੀ ਮਸਲਾ ਹੁੰਦੀ ਹੈ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਪਹਿਲਗਾਮ ਚ ਜੋ ਕੁਝ ਵੀ ਹੋਇਆ ਉਹਦੀ ਕੋਈ ਵੀ ਤਾਰੀਫ ਨਹੀਂ ਕਰਦਾ ਗਾ ਉਹਨੂੰ ਹੋਰ ਟੰਗ ਨਾਲ ਨਿਪਟਿਆ ਜਾ ਸਕਦਾ ਦੋਵੇਂ ਮੁਲਕਾਂ ਵਿੱਚ ਜੰਗ ਲਾ ਕੇ ਪੂਰੇ ਦੇਸ਼ ਵਾਸੀਆਂ ਦਾ ਜਾਂ ਪੰਜਾਬੀਆਂ ਦਾ ਕੀ ਬਚਣਾ ਸੀਗਾ ਜਿਹੜੇ ਅਸੀਂ 26 ਜਾਂ 30 ਬੰਦਿਆਂ ਦੇ ਕਹਿੰਦੇ ਆ ਵੀ ਉਹਦਾ ਬਦਲਾ ਲੈਣਾ ਉਹਦੇ ਨੂੰ ਵੱਧ ਤਾਂ ਇਸ جنگ ਵਿੱਚ ਸਾਡੇ ਸ਼ਹੀਦ ਹੋਗੇ ਆ ਸੇ ਜਵਾਨ ਵੀ ਸ਼ਹੀਦ ਹੋਗੇ ਆ ਆਮ ਨਾਗਰਿਕ ਵੀ ਮਾਰੇਗੇ ਨੁਕਸਾਨ ਵੀ ਪਟਾ ਹੋਇਆ ਹੈਗਾ ਇਹ ਚੰਗੀ ਗੱਲ ਆ ਜੇ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਨੇ ਸਾਡੀ ਸਰਕਾਰ ਨੇ ਫੈਸਲਾ ਕੀਤਾ ਵੀ ਜੰਗ ਮਸਲੇ ਦਾ ਹੱਲ ਨਹੀਂ ਹੈਗਾ ਅਰੇ ਚੰਗੀ ਗੱਲ ਆ ਔਰ ਇਹਦਾ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਦੇ ਇੱਕ ਵਾਰੀ ਵੀ ਮੂੰਹ 'ਚੋਂ ਨਹੀਂ ਨਿਕਲਿਆ ਵੀ ਅਸੀਂ ਜੰਗ ਵਾਲੇ ਪਾਸੇ ਨਾ ਵਧੀਏ ਜਿਹੜਾ ਕੋ ਮਸਲਾ ਹੋਇਆ ਜਿਵੇਂ ਸਭ ਤੇ ਵੀ ਅੱਤਵਾਦੀ ਹਮਲੇ ਹੋਇਆ ਪਹਿਲੀ ਗੱਲ ਤਾਂ ਉਹਦੀ ਜਾਂਚ ਕਰ ਲਈਏ ਕਿ ਹਮਲਾ ਕੀਤਾ ਕਿੰਨਾ ਨੇ ਲੈਬਸ ਹੈ ਕਿੱਥੇ ਹੈ ਗਿਆ ਤੇ ਇਹਦੇ ਤੇ ਸਵਾਲ ਹੈ ਗਿਆ ਇਸ ਕਰਕੇ ਇਹਦੇ ਤੇ ਵੀ ਮੁੱਖ ਮੰਤਰੀ ਸਾਹਿਬ ਦਿੱਲੀ ਨਾਲ ਖੜੇ ਰਹੇ ਆ ਔਰ ਮੇਰਾ ਸਪਸ਼ਟ ਕਹਿਣਾ ਪਿਆਸ ਵਾਲੇ ਪੰਜਾਬ ਸਰਕਾਰ ਕੇਂਦਰ ਨਾਲ ਰੜ ਕੇ ਇਹ ਜਿਹੜਾ ਡੈਮਾ ਦੇ ਉੱਤੇ ਆ ਇਹ ਜਿਹੜਾ ਵਾ ਇਹ ਡਰਾਮਾ ਕਰ ਲਈ ਡਰਾਮਾ ਫੁੱਲ ਫਲੱਡ ਡਰਾਮਾ ਵਾ ਕੇਂਦਰ ਨਾਲ ਰਲ ਕੇ ਹੋ ਰਿਹਾ ਹੈਗਾ ਆਓ ਜਿੱਥੋਂ ਤੱਕ ਕੇਂਦਰ ਦਾ ਸਵਾਲ ਆ ਅਸੀਂ ਉਹਨੂੰ ਇਤਤਾਬ ਨਹੀਂ ਦਿੰਨੇ ਆ ਵੀ ਜਿਹੜਾ ਕਾਇਦਾ ਕਾਨੂੰਨ ਹੈ ਉਹ ਲਾਗੂ ਹੋਵੇ ਆ ੱੱੱਕੇ ਜੋਰੀ ਨਹੀਂ ਹੋਣੀ ਚਾਹੀਦੀ ਕੱਲ ਵੀ ਪੰਜਾਬ ਨਾਲ ਖੜੇ ਸੀ ਅੱਜ ਵੀ ਪੰਜਾਬ ਨਾਲ ਖੜੇ ਹੈਗੇ ਆ ਮੁੱਖ ਮੰਤਰੀ ਸਾਹਿਬ ਜਿਵੇਂ ਪੂਰੀ ਤਰ੍ਹਾਂ ਨਾਕਾਮਜਾਬ ਹੋ ਗਏ ਨਸ਼ਿਆ ਵਿਰੋਧ ਜੋ ਦੋਨਾਂ ਦਾ ਫੇਲ ਹੋ ਗਿਆ ਸਿੱਖਿਆ ਕ੍ਰਾਂਤੀ ਉਹਨਾਂ ਦੀ ਫੇਲ ਹੋ ਗਈ ਕਹਿੰਦੇ ਸੀ ਨਵਾਂ ਬਦਲ ਲੈ ਕੇ ਆਉਣਾ ਵਾ ਉਹ ਨਵਾਂ ਬਦਲ ਕਿਤੇ ਵੀ ਰੱਖਿਆ ਭ੍ਰਸ਼ਟਾਚਾਰ ਨਾਲ ਨੱਕੋ ਨੱਕ ਪੰਜਾਬ ਜੂਤ ਰਿਆ ਬੇਰੁਜ਼ਗਾਰੀ ਨਾਲ ਜੂਤ ਰਿਆ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਔਰ ਜੜਾ ਔਰ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਆਮ ਜਨਤਾ ਦੀ ਹਾਲਤੋਂ ਮਾੜੀ ਆ ਕੇਂਦਰ ਵੀ ਪੂਰੀ ਤਰ੍ਹਾਂ ਫਸਿਆਗਾ ਭਾਰਤ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ ਜਿਹੜਾ ਅਮਰੀਕਾ ਨਾਲ ਸਮਝੌਤਾ ਵੀਥੇ ਖੇਤੀ ਜਿੰਸਾ ਡੰਪ ਕਰਨ ਦਾ ਆਲਟਰੀ ਦਾ ਤੇਰੀ ਦਾ আর ਜੋ ਅੰਦਰ ਖਾਤੇ ਨੂੰ ਪੱਕਾ ਹੋ ਜਾਣਾ ਵਾ ਜਿਹੜਾ ਮੰਡੀ ਕਰਨ ਦੇ ਨਿੱਜੀ ਹੱਥਾਂ ਵਿੱਚ ਦੇਣ ਦਾ ਪਾਲਿਸੀ ਖਲੜਾ ਆਇਆ ਵਾ ਉਹ ਉਹ ਵੀ ਅਸੀਂ ਦੇਖਿਆ ਹੈਗਾ ਕੇਂਦਰ ਨੇ ਦਾ ਕੇਂਦਰ ਆਪਣੇ ਮਸਲੇ ਵਿੱਚ ਜਿਵੇਂ ਫਸਿਆ ਪਿਆ ਉਹਦੇ ਤੋਂ ਬਚਣਾ ਚਾਹੁੰਦਾ ਪੰਜਾਬ ਆਪਣੇ ਤੋਂ ਬਚਣਾ ਚਾਹੁੰਦਾ ਫਿਰ ਜਦੋਂ ਪਤਾ ਹੋਵੇ ਮੇ ਹਾਕਮ ਜੰਗਾਰੇ ਪਾਸੇ ਵੱਧਦੇ ਹੁੰਦੇ ਆ ਪੰਜਾਬੀਆਂ ਨੂੰ ਹਮੇਸ਼ਾ ਜੰਗ ਦਾ ਵਿਰੋਧ ਕਰਨਾ ਚਾਹੀਦਾ ਅਰ ਜੇ ਸਮਝੌਤਾ ਹੋਇਆ ਵਾ ਤੇ ਵਧੀਆ ਗੱਲ ਹੈਗੀ ਆ ਧੰਨਵਾਦ ਵਾਹਿਗੁਰੂ ਜੀ ਦਾ